ਰਾਜਸਥਾਨ ਭਾਰਤ ਦਾ ਖੇਤਰਫਲ ਪੱਖੋਂ ਸਭ ਤੋਂ ਵੱਡਾ ਰਾਜ ਹੈ, ਭਾਵੇਂ ਪੈਸੇ ਅਤੇ ਰਹਿਣ-ਸਹਿਣ ਪੱਖੋਂ ਇਸ ਦੇ ਲੋਕ ਕੁਝ ਪਛੜੇ ਹੋਏ ਹਨ ਡੰਡੀ। ਇੱਥੋਂ ਦੇ ਬਹੁਤ ਸਾਰੇ ਖੇਤਰ ਬੁਨਿਆਦੀ ਸਹੂਲਤਾਂ ਤੋਂ ਵੀ ਵਾਂਝੇ ਹਨ, ਪਰੰਤੂ ਕੁਦਰਤ ਨੇ ਜਿੰਨੀ ਅਮੀਰੀ ਅਤੇ ਵਖਰੇਵਾਂ ਰਾਜਸਥਾਨ ਨੂੰ ਬਖਸ਼ਿਆ ਹੈ, ਭਾਰਤ ਦੇ ਕਿਸੇ ਹੋਰ ਰਾਜ ਨੂੰ ਨਹੀਂ ਬਖਸ਼ਿਆ ਡੰਡੀ। ਜਿੱਥੇ ਇੱਕ ਪਾਸੇ ਇੱਥੇ ਜੈਸਲਮੇਰ ਵਰਗੇ ਖੇਤਰ ਵਿੱਚ ਪਾਏ ਜਾਣ ਵਾਲੇ ਰੇਤਲੇ ਟਿੱਬੇ ਭਾਰਤ ਵਿੱਚ ਕਿਤੇ ਹੋਰ ਦੇਖਣ ਨੂੰ ਨਹੀਂ ਮਿਲਦੇ, ਉੱਥੇ ਹੀ ਅਰਾਵਲੀ ਪਰਬਤ ਦੀ ਚੋਟੀ ਉੱਤੇ ਵਸੇ ਸ਼ਹਿਰ ਮਾਉਂਟ ਆਬੂ ਵਰਗੇ ਪਹਾੜੀ ਖੇਤਰ ਵੀ ਹਨ, ਜਿਸ ਨੂੰ ਰਾਜਸਥਾਨ ਦਾ ਸ਼ਿਮਲਾ ਕਿਹਾ ਜਾਂਦਾ ਹੈ ਡੰਡੀ। ਇੱਥੇ ਸਫੈਦ ਸਿਟੀ ਦੇ ਨਾਮ ਨਾਲ ਜਾਣਿਆ ਜਾਣ ਵਾਲਾ ਸ਼ਹਿਰ ਉਦੈਪੁਰ ਵੀ ਹੈ, ਜਿਸ ਨੂੰ ਤਿੰਨੋਂ ਪਾਸਿਓਂ ਝੀਲਾਂ ਨੇ ਘੇਰਿਆ ਹੋਇਆ ਹੈ ਡੰਡੀ। ਇੱਥੋਂ ਦੇ ਰਣਥੰਭੌਰ ਵਰਗਾ ਖੇਤਰ ਹੈ, ਜਿੱਥੇ ਪਾਏ ਜਾਣ ਵਾਲੇ ਜੰਗਲ ਪੂਰੇ ਭਾਰਤ ਵਿੱਚ ਪ੍ਰਸਿੱਧ ਹਨ, ਜਿੱਥੇ ਨੈਸ਼ਨਲ ਪਾਰਕ ਬਣਿਆ ਹੋਇਆ ਹੈ ਡੰਡੀ। ਰਾਜਸਥਾਨ ਦਾ ਅਤੀਤ ਬਹੁਤ ਸ਼ਾਨਦਾਰ ਰਿਹਾ ਹੈ, ਜਿਸ ਗੱਲ ਦੀ ਗਵਾਹੀ ਇੱਥੇ ਸਥਿਤ ਕਿਲ੍ਹੇ, ਖੂਬਸੂਰਤ ਮਹਿਲ ਅਤੇ ਹੋਰ ਬਹੁਤ ਸਾਰੀਆਂ ਇਤਿਹਾਸਕ ਇਮਾਰਤਾਂ ਭਰਦੀਆਂ ਹਨ, ਜਿਨ੍ਹਾਂ ਉੱਪਰ ਕੀਤੀ ਹੋਈ ਕਲਾਕਾਰੀ ਅੱਜ ਵੀ ਉਸੇ ਤਰ੍ਹਾਂ ਹੀ ਮੌਜੂਦ ਹੈ ਡੰਡੀ। ਇੱਥੋਂ ਵਰਗੀ ਤਾਜ਼ਾ ਅਤੇ ਸਾਫ਼ ਸੁਥਰੀ ਹਵਾ ਸਾਨੂੰ ਕਿਤੇ ਹੋਰ ਨਹੀਂ ਮਿਲਦੀ ਡੰਡੀ। ਭਾਵੇਂ ਪਿਛਲੇ ਕੁਝ ਸਾਲਾਂ ਦੌਰਾਨ ਮੈਂ ਰਾਜਸਥਾਨ ਦੀਆਂ ਸਾਰੀਆਂ ਹੀ ਮਸ਼ਹੂਰ ਥਾਵਾਂ ਘੁੰਮ ਚੁੱਕਿਆ ਸੀ, ਪਰ ਇਸ ਵਾਰ ਇੱਕ ਵਾਰ ਫਿਰ ਮੇਰੇ ਸਕੂਲ ਦੇ ਸਾਥੀ ਅਧਿਆਪਕਾਂ ਨਾਲ ਰਾਜਸਥਾਨ ਦੀਆਂ ਕੁਝ ਮਸ਼ਹੂਰ ਜਗ੍ਹਾਵਾਂ ਮਾਉਂਟ ਆਬੂ, ਉਦੈਪੁਰ, ਚਿੱਤੌੜਗੜ੍ਹ ਅਤੇ ਬੀਕਾਨੇਰ ਘੁੰਮਣ ਦਾ ਮੌਕਾ ਮਿਲਿਆ ਡੰਡੀ। ਅਸੀਂ ਪੰਜ ਸਾਥੀ ਆਪਣੀ ਨਿੱਜੀ ਕਾਰ ਰਾਹੀਂ ਦੁਪਹਿਰ 2:30 ਵਜੇ ਦੇ ਕਰੀਬ ਬਠਿੰਡਾ ਤੋਂ ਚੱਲੇ ਡੰਡੀ। ਗੰਗਾਨਗਰ ਤੋਂ ਹੁੰਦੇ ਹੋਏ ਸ਼ਾਮ 7 ਵਜੇ ਦੇ ਕਰੀਬ ਅਸੀਂ ਬੀਕਾਨੇਰ ਪਹੁੰਚੇ ਡੰਡੀ। ਇੱਥੋਂ ਚੱਲਦੇ ਹੋਏ ਰਸਤੇ ਵਿੱਚ ਨਗੌਰ ਰਾਤ ਰੁਕਣ ਦਾ ਸੋਚ ਰੱਖਿਆ ਸੀ, ਪਰ ਨਗੌਰ ਰਾਤ ਦਾ ਖਾਣਾ ਖਾ ਕੇ ਅਸੀਂ ਰਾਤ ਨੂੰ ਹੀ ਮਾਉਂਟ ਆਬੂ ਨੂੰ ਚਾਲੇ ਪਾ ਦਿੱਤੇ ਡੰਡੀ। ਜੋਧਪੁਰ ਤੋਂ ਪਾਲੀ ਹੁੰਦੇ ਹੋਏ ਸਵੇਰ ਦੇ 7 ਵਜੇ ਅਸੀਂ ਮਾਉਂਟ ਆਬੂ ਜਾ ਪਹੁੰਚੇ ਡੰਡੀ। ਰਾਜਸਥਾਨ ਦਾ ਸ਼ਿਮਲਾ ਕਿਹਾ ਜਾਣ ਵਾਲਾ ਬਹੁਤ ਹੀ ਖੂਬਸੂਰਤ ਸ਼ਹਿਰ ਮਾਉਂਟ ਆਬੂ ਅਰਾਵਲੀ ਪਰਬਤ ਲੜੀ ਵਿੱਚ ਰਾਜਸਥਾਨ ਦੇ ਸਰੋਹੀ ਜ਼ਿਲ੍ਹੇ ਵਿੱਚ ਸਥਿਤ ਹੈ ਡੰਡੀ। ਅਰਾਵਲੀ ਪਰਬਤ ਦੀ ਸਭ ਤੋਂ ਉੱਚੀ ਚੋਟੀ ਗੁਰੂ ਸਿਖਰ ਕੋਲ ਵਸੇ ਇਸ ਸ਼ਹਿਰ ਦਾ ਮਾਹੌਲ ਅਤੇ ਭੂਗੋਲਿਕ ਸਥਿਤੀ ਰਾਜਸਥਾਨ ਦੇ ਬਾਕੀ ਸ਼ਹਿਰਾਂ ਨਾਲੋਂ ਵੱਖ ਹੈ ਡੰਡੀ। ਇਹ ਸਥਾਨ ਰਾਜ ਦੇ ਬਾਕੀ ਸ਼ਹਿਰਾਂ ਦੀ ਤਰ੍ਹਾਂ ਗਰਮ ਨਹੀਂ ਹੈ ਡੰਡੀ। ਇੱਥੋਂ ਦਾ ਖੁਸ਼ਗਵਾਰ ਮੌਸਮ ਅਤੇ ਸਿਹਤਵਰਧਕ ਪੌਣ ਪਾਣੀ ਪੂਰਾ ਸਾਲ ਸੈਲਾਨੀਆਂ ਲਈ ਖਿੱਚ ਦਾ ਕੇਂਦਰ ਬਣਿਆ ਰਹਿੰਦਾ ਹੈ ਡੰਡੀ। ਵੈਸੇ ਤਾਂ ਇਸ ਸਥਾਨ ਉੱਤੇ ਦੇਸ਼ ਵਿਦੇਸ਼ ਵਿੱਚੋਂ ਸੈਲਾਨੀ ਪਹੁੰਚਦੇ ਹਨ, ਪਰ ਗੁਜਰਾਤ ਦੇ ਨਜ਼ਦੀਕ ਹੋਣ ਕਾਰਨ ਇਹ ਗੁਜਰਾਤੀ ਲੋਕਾਂ ਦਾ ਮੁੱਖ ਹਿੱਲ ਸਟੇਸ਼ਨ ਹੈ ਡੰਡੀ। ਜ਼ਿਆਦਾਤਰ ਹੋਟਲ, ਢਾਬੇ ਅਤੇ ਬਿਜ਼ਨਸ ਵੀ।